ਅੱਜ ਦੀ ਕਹਾਣੀ ਵਿੱਚ ਆਪਾਂ ਦੇਖਾਂਗੇ ਕਿ ਇੱਕ ਲੜਕਾ ਲੜਕੀ ਹਾਈਕਿੰਗ ਕਰਦੇ ਹੋਏ ਜੰਗਲ ਵਿੱਚ ਕਿਸੇ ਦਲਦਲ ਵਿੱਚ ਫਸ ਜਾਂਦੇ ਹਨ। ਉਸ ਦਲਦਲ ਵਿੱਚ ਕਈ ਲੋਕਾਂ ਨੇ ਫਸ ਕੇ ਆਪਣੀ ਜਾਨ ਗਵਾ ਲਈ ਸੀ। ਕੀ ਇਹ ਦੋਨੋਂ ਆਪਣੀ ਜਾਨ ਬਚਾ ਲੈਣਗੇ ਜਾਂ ਦੂਸਰੇ ਲੋਕਾਂ ਦੀ ਤਰ੍ਹਾਂ ਜਾਨ ਦੀ ਬਾਜੀ ਹਾਰ ਜਾਣਗੇ? ਜਾਣਾਂਗੇ ਆਪਾਂ ਅੱਗੇ ਇਸ ਕਹਾਣੀ ਵਿੱਚ। ਕਹਾਣੀ ਦੀ ਸ਼ੁਰੂਆਤ ਵਿੱਚ ਆਪਾਂ ਇੱਕ ਕਪਲ ਨੂੰ ਦੇਖਦੇ ਹਾਂ, ਜਿਸ ਵਿੱਚ ਹਸਬੈਂਡ ਦਾ ਨਾਮ ਜੋਸ਼ ਹੁੰਦਾ ਹੈ ਤੇ ਵਾਈਫ ਦਾ ਨਾਮ ਸੋਫੀਆ। ਇਹ ਦੋਨੋਂ ਹੀ ਡਾਕਟਰ ਹੁੰਦੇ ਹਨ ਤੇ ਕਿਸੇ ਕਾਨਫਰੰਸ ਨੂੰ ਅਟੈਂਡ ਕਰਨ ਲਈ ਕੋਲੰਬੀਆ ਆਏ ਹੁੰਦੇ ਹਨ। ਪਹਿਲਾਂ ਪਹਿਲ ਤਾਂ ਆਪਾਂ ਨੂੰ ਸਭ ਕੁਝ ਨਾਰਮਲ ਲੱਗਦਾ ਹੈ, ਪਰ ਅਸਲ 'ਚ ਇਹਨਾਂ ਹਸਬੈਂਡ ਵਾਈਫ ਵਿੱਚ ਕੁਝ ਵੀ ਠੀਕ ਨਹੀਂ ਹੁੰਦਾ ਤੇ ਬਹੁਤ ਜਲਦ ਇਹਨਾਂ ਦਾ ਡਿਵੋਰਸ ਹੋਣ ਵਾਲਾ ਸੀ। ਥੋੜੀ ਦੇਰ ਬਾਅਦ ਇਹ ਆਪਣੇ ਹੋਟਲ ਵਿੱਚ ਪਹੁੰਚਦੇ ਹਨ ਤੇ ਆਪਣੇ ਇੱਕ ਪੁਰਾਣੇ ਦੋਸਤ ਮਾਰਕਸ ਨੂੰ ਮਿਲਦੇ ਹਨ। ਮਾਰਕਸ ਵੀ ਇੱਕ ਡਾਕਟਰ ਹੁੰਦਾ ਹੈ ਤੇ ਉਹ ਵੀ ਇਹਨਾਂ ਨਾਲ ਉਸ ਕਾਨਫਰੰਸ ਵਿੱਚ ਜਾਣ ਵਾਲਾ ਸੀ। ਮਾਰਕਸ ਨੂੰ ਇਸ ਗੱਲ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਸੋਫੀਆ ਤੇ ਜੋਸ਼ ਦਾ ਡਿਵੋਰਸ ਹੋਣ ਵਾਲਾ ਹੈ, ਇਸ ਲਈ ਉਸਨੇ ਉਹਨਾਂ ਦੋਨਾਂ ਲਈ ਇੱਕ ਹੀ ਕਮਰਾ ਬੁੱਕ ਕੀਤਾ ਸੀ। ਹਾਲਾਂਕਿ ਇਹ ਦੋਨੋਂ ਇੱਕ ਹੀ ਕਮਰੇ ਵਿੱਚ ਰਹਿਣਾ ਨਹੀਂ ਸੀ ਚਾਹੁੰਦੇ, ਪਰ ਹੁਣ ਇਹਨਾਂ ਕੋਲ ਕੋਈ ਹੋਰ ਚਾਰਾ ਵੀ ਨਹੀਂ ਹੁੰਦਾ। ਕਮਰੇ 'ਚ ਐਂਟਰ ਹੁੰਦੇ ਹੀ ਇਹ ਦੋਨੋਂ ਦੁਬਾਰਾ ਲੜਨ ਲੱਗ ਜਾਂਦੇ ਹਨ ਤੇ ਗੁੱਸੇ ਵਿੱਚ ਆ ਕੇ ਸੋਫੀਆ ਕਮਰੇ ਵਿੱਚੋਂ ਬਾਹਰ ਆ ਜਾਂਦੀ ਹੈ। ਰਾਤ ਨੂੰ ਇਹ ਖਾਣੇ ਦੇ ਟੇਬਲ ਤੇ ਬੈਠੇ ਹੁੰਦੇ ਹਨ ਤੇ ਇਹਨਾਂ ਨਾਲ ਇਹਨਾਂ ਦਾ ਦੋਸਤ ਮਾਰਕਸ ਵੀ ਹੁੰਦਾ ਹੈ। ਇੱਥੇ ਮਾਰਕਸ ਨੂੰ ਇਹਨਾਂ ਤੇ ਸ਼ੱਕ ਹੁੰਦਾ ਹੈ ਕਿ ਜ਼ਰੂਰ ਇਹਨਾਂ ਵਿੱਚ ਕੋਈ ਨਾ ਕੋਈ ਗੜਬੜ ਹੈ ਤੇ ਆਖਿਰਕਾਰ ਜੋਸ਼ ਉਸ ਨੂੰ ਦੱਸ ਦਿੰਦਾ ਹੈ ਕਿ ਕੁਝ ਦਿਨਾਂ ਤੱਕ ਉਹਨਾਂ ਦਾ ਡਿਵੋਰਸ ਹੋਣ ਵਾਲਾ ਹੈ। ਇਸ ਗੱਲ ਤੇ ਉਹ ਸਾਰੇ ਇੱਕਦਮ ਚੁੱਪ ਹੋ ਜਾਂਦੇ ਹਨ ਤੇ ਫਿਰ ਮਾਰਕਸ ਮਾਹੌਲ ਨੂੰ ਠੰਡਾ ਕਰਨ ਲਈ ਟੌਪਿਕ ਚੇਂਜ ਕਰਦਾ ਹੈ। ਉਹ ਇਹਨਾਂ ਨੂੰ ਇੱਥੋਂ ਦੇ ਇੱਕ ਫੇਮਸ ਹਾਈਕਿੰਗ ਟੂਰ ਬਾਰੇ ਦੱਸਦਾ ਹੈ ਤੇ ਉਹ ਤਿੰਨੋਂ ਅਗਲੀ ਸਵੇਰ ਹਾਈਕਿੰਗ ਤੇ ਜਾਣ ਦਾ ਫੈਸਲਾ ਕਰਦੇ ਹਨ। ਅਗਲੇ ਦਿਨ ਸੋਫੀਆ ਤੇ ਜੋਸ਼ ਹਾਈਕਿੰਗ ਤੇ ਜਾਣ ਲਈ ਬਿਲਕੁਲ ਤਿਆਰ ਹੁੰਦੇ ਹਨ, ਪਰ ਲਾਸਟ ਮੂਮੈਂਟ ਤੇ ਮਾਰਕਸ ਕਿਸੇ ਜ਼ਰੂਰੀ ਕੰਮ ਕਰਕੇ ਉਹਨਾਂ ਨਾਲ ਜਾਣ ਤੋਂ ਮਨਾ ਕਰ ਦਿੰਦਾ ਹੈ ਤੇ ਫਿਰ ਉਹ ਦੋਨੋਂ ਮਾਰਕਸ ਤੋਂ ਬਿਨਾਂ ਹੀ ਹਾਈਕਿੰਗ ਤੇ ਜਾਣ ਦਾ ਫੈਸਲਾ ਕਰਦੇ ਹਨ ਤੇ ਆਪਣਾ ਸਮਾਨ ਪੈਕ ਕਰਕੇ ਨੀਚੇ ਪਹੁੰਚ ਜਾਂਦੇ ਹਨ। ਇੱਥੇ ਹੋਟਲ ਸਟਾਫ ਇਹਨਾਂ ਨੂੰ ਹਾਈਕਿੰਗ ਦੀ ਜਾਣਕਾਰੀ ਦਿੰਦਾ ਹੋਇਆ ਮੈਪ ਤੇ ਇੱਕ ਰਾਸਤਾ ਦਿਖਾਉਂਦਾ ਹੈ। ਹਾਲਾਂਕਿ ਉੱਥੇ ਇੱਕ ਸ਼ਾਰਟਕਟ ਰਾਸਤਾ ਵੀ ਹੁੰਦਾ ਹੈ, ਪਰ ਉਹ ਖਤਰਨਾਕ ਦਲਦਲ ਤੇ ਜ਼ਹਿਰੀਲੇ ਸੱਪਾਂ ਨਾਲ ਭਰਿਆ ਹੋਇਆ ਹੁੰਦਾ ਹੈ। ਪਰ ਕਿਉਂਕਿ ਜੋਸ਼ ਨੂੰ ਆਪਣੀ ਕਾਬਲੀਅਤ ਤੇ ਪੂਰਾ ਭਰੋਸਾ ਹੁੰਦਾ ਹੈ, ਇਸ ਲਈ ਉਹ ਸ਼ਾਰਟਕਟ ਰਸਤੇ ਤੇ ਜਾਣ ਦਾ ਫੈਸਲਾ ਕਰਦਾ ਹੈ। ਪਰ ਸੋਫੀਆ ਉਸ ਰਸਤੇ ਤੇ ਜਾਣ ਤੋਂ ਸਾਫ਼ ਮਨਾ ਕਰ ਦਿੰਦੀ ਹੈ। ਇਸ ਤੋਂ ਬਾਅਦ ਉਹ ਆਪਣੇ ਹੋਟਲ ਚੋਂ ਨਿਕਲਦੇ ਹਨ ਤੇ ਪਹਾੜੀ ਰਸਤਿਆਂ ਤੋਂ ਹੁੰਦੇ ਹੋਏ ਇੱਕ ਪਹਾੜ ਦੀ ਚੋਟੀ ਤੇ ਪਹੁੰਚ ਜਾਂਦੇ ਹਨ। ਉਹ ਆਪਣੀ ਗੱਡੀ ਉੱਥੇ ਹੀ ਪਾਰਕ ਕਰ ਦਿੰਦੇ ਹਨ ਤੇ ਪੈਦਲ ਹੀ ਰਸਤਾ ਤੈਅ ਕਰਨ ਲੱਗ ਜਾਂਦੇ ਹਨ। ਥੋੜੀ ਦੇਰ ਤੱਕ ਤਾਂ ਸਭ ਕੁਝ ਠੀਕ ਹੁੰਦਾ ਹੈ, ਪਰ ਫਿਰ ਜੋਸ਼ ਨੂੰ ਅਸਮਾਨ ਵਿੱਚ ਕਾਲੇ ਬੱਦਲ ਦਿਖਾਈ ਦਿੰਦੇ ਹਨ। ਉਹ ਸੋਫੀਆ ਨੂੰ ਵਾਪਸ ਚੱਲਣ ਲਈ ਕਹਿੰਦਾ ਹੈ, ਕਿਉਂਕਿ ਐਸੇ ਮੌਸਮ ਵਿੱਚ ਹਾਈਕਿੰਗ ਕਰਨਾ ਖਤਰਨਾਕ ਹੋ ਸਕਦਾ ਸੀ। ਸੋਫੀਆ ਵੀ ਜੋਸ਼ ਦੀ ਗੱਲ ਮੰਨ ਜਾਂਦੀ ਹੈ ਤੇ ਉਹ ਦੋਨੋਂ ਵਾਪਸ ਆ ਜਾਂਦੇ ਹਨ। ਪਰ ਜਦੋਂ ਉਹ ਆਪਣੀ ਗੱਡੀ ਕੋਲ ਪਹੁੰਚਦੇ ਹਨ ਤਾਂ ਉਹ ਉੱਥੇ ਇੱਕ ਚੋਰ ਨੂੰ ਦੇਖਦੇ ਹਨ, ਜੋ ਕਿ ਇਹਨਾਂ ਦੀ ਗੱਡੀ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਹਿਲਾਂ ਤਾਂ ਉਹ ਇੱਕ ਚਟਾਨ ਦੇ ਪਿੱਛੇ ਲੁਕ ਜਾਂਦੇ ਹਨ, ਪਰ ਫਿਰ ਜੋਸ਼ ਉਸ ਚੋਰ ਨੂੰ ਸਬਕ ਸਿਖਾਉਣ ਦਾ ਫੈਸਲਾ ਕਰਦਾ ਹੈ। ਪਰ ਜਦੋਂ ਉਹ ਉਸ ਚੋਰ ਦੇ ਸਾਹਮਣੇ ਆਉਂਦਾ ਹੈ ਤਾਂ ਉਹ ਚੋਰ ਉਸ ਤੇ ਗੰਨ ਤਾਣ ਦਿੰਦਾ ਹੈ, ਜਿਸ ਕਾਰਨ ਜੋਸ਼ ਡਰ ਜਾਂਦਾ ਹੈ। ਪਰ ਫਿਰ ਵੀ ਉਹ ਹਿੰਮਤ ਕਰਕੇ ਉਸ ਚੋਰ ਦੇ ਸਿਰ ਤੇ ਡੰਡਾ ਮਾਰ ਦਿੰਦਾ ਹੈ ਤੇ ਸੋਫੀਆ ਨੂੰ ਲੈ ਕੇ ਜੰਗਲ ਦੀ ਤਰਫ ਭੱਜਣ ਲੱਗ ਜਾਂਦਾ ਹੈ। ਪਰ ਉਹ ਚੋਰ ਵੀ ਉਹਨਾਂ ਦਾ ਪਿੱਛਾ ਕਰਨ ਲੱਗ ਜਾਂਦਾ ਹੈ ਤੇ ਉਹਨਾਂ ਤੇ ਤਾਬੜਤੋੜ ਗੋਲੀਆਂ ਚਲਾਉਣ ਲੱਗ ਜਾਂਦਾ ਹੈ। ਥੋੜਾ ਭੱਜਣ ਤੋਂ ਬਾਅਦ ਸੋਫੀਆ ਤੇ ਜੋਸ਼ ਇੱਕ ਜਗ੍ਹਾ ਤੇ ਰੁਕਦੇ ਹਨ ਤੇ ਇੱਥੇ ਸੋਫੀਆ ਜੋਸ਼ ਤੇ ਗੁੱਸਾ ਕਰਨ ਲੱਗ ਜਾਂਦੀ ਹੈ ਕਿ ਉਸ ਨੂੰ ਕੀ ਲੋੜ ਸੀ ਉਸ ਚੋਰ ਦੇ ਸਾਹਮਣੇ ਹੀਰੋ ਬਣਨ ਦੀ। ਉਸੇ ਦੌਰਾਨ ਗੋਲੀਆਂ ਦੀ ਆਵਾਜ਼ ਹੋਰ ਨਜ਼ਦੀਕ ਆ ਜਾਂਦੀ ਹੈ, ਇਸ ਲਈ ਉਹ ਦੋਨੋਂ ਉਸ ਸ਼ਾਰਟਕਟ ਰਸਤੇ ਤੇ ਜਾਣ ਦਾ ਫੈਸਲਾ ਕਰਦੇ ਹਨ ਤਾਂ ਕਿ ਉਹ ਚੋਰ ਉਸ ਰਸਤੇ ਤੇ ਜਾਣ ਦੇ ਡਰ ਤੋਂ ਇਹਨਾਂ ਦਾ ਪਿੱਛਾ ਛੱਡ ਦੇਵੇ। ਇਸ ਤੋਂ ਬਾਅਦ ਇਹ ਦੋਨੋਂ ਤੁਰੰਤ ਉਸ ਰਸਤੇ ਵੱਲ ਭੱਜਣ ਲੱਗ ਜਾਂਦੇ ਹਨ, ਪਰ ਥੋੜੀ ਦੇਰ ਬਾਅਦ ਉਹ ਇੱਕ ਦੂਸਰੇ ਤੋਂ ਅਲੱਗ ਹੋ ਜਾਂਦੇ ਹਨ। ਭੱਜਦੇ ਭੱਜਦੇ ਸੋਫੀਆ ਇੱਕ ਦਰਖਤ ਦੀ ਟਹਿਣੀ ਨਾਲ ਟਕਰਾ ਜਾਂਦੀ ਹੈ, ਜਿਸ ਕਾਰਨ ਉਸ ਨੂੰ ਚੱਕਰ ਆਉਣ ਲੱਗ ਜਾਂਦੇ ਹਨ। ਉਹ ਆਪਣਾ ਸਿਰ ਫੜ ਕੇ ਅੱਗੇ ਵਧ ਹੀ ਰਹੀ ਹੁੰਦੀ ਹੈ ਕਿ ਉਸ ਦਾ ਪੈਰ ਇੱਕ ਦਲਦਲ ਵਿੱਚ ਵੜ ਜਾਂਦਾ ਹੈ। ਇਹ ਦਲਦਲ ਕਾਫੀ ਗਹਿਰਾ ਹੁੰਦਾ ਹੈ ਤੇ ਤੇਜ਼ੀ ਨਾਲ ਸੋਫੀਆ ਨੂੰ ਆਪਣੇ ਅੰਦਰ ਖਿੱਚ ਰਿਹਾ ਹੁੰਦਾ ਹੈ। ਉਹ ਉਸ ਵਿੱਚੋਂ ਨਿਕਲਣ ਦੀ ਕਾਫੀ ਕੋਸ਼ਿਸ਼ ਕਰਦੀ ਹੈ, ਪਰ ਇਸ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਲਈ ਡਰਦੇ ਹੋਏ ਉਹ ਜੋਸ਼ ਨੂੰ ਆਵਾਜ਼ ਮਾਰਨ ਲੱਗ ਜਾਂਦੀ ਹੈ ਤੇ ਖੁਸ਼ਕਿਸਮਤੀ ਨਾਲ ਜੋਸ਼ ਵੀ ਸਮਾਂ ਰਹਿੰਦੇ ਉੱਥੇ ਪਹੁੰਚ ਜਾਂਦਾ ਹੈ। ਉਹ ਸੋਫੀਆ ਦੀ ਮਦਦ ਲਈ ਆਪਣਾ ਹੱਥ ਅੱਗੇ ਵਧਾਉਂਦਾ ਹੈ, ਪਰ ਉਹ ਕਾਫੀ ਦੂਰ ਹੁੰਦੀ ਹੈ ਤੇ ਫਿਰ ਉਹ ਇੱਕ ਟਹਿਣੀ ਦੀ ਸਹਾਇਤਾ ਨਾਲ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਟਹਿਣੀ ਵੀ ਟੁੱਟ ਜਾਂਦੀ ਹੈ ਤੇ ਹੁਣ ਸੋਫੀਆ ਡਰ ਕਾਰਨ ਕਾਫੀ ਹੱਥ ਪੈਰ ਮਾਰਨ ਲੱਗ ਜਾਂਦੀ ਹੈ, ਜਿਸ ਕਾਰਨ ਉਹ ਪੂਰੀ ਤਰ੍ਹਾਂ ਦਲਦਲ ਦੇ ਅੰਦਰ ਧੱਸ ਜਾਂਦੀ ਹੈ। ਇੱਥੇ ਹੁਣ ਜੋਸ਼ ਬਿਨਾਂ ਕੁਝ ਸੋਚੇ ਸਮਝੇ ਦਲਦਲ ਵਿੱਚ ਛਾਲ ਮਾਰ ਦਿੰਦਾ ਹੈ ਤੇ ਕਿਵੇਂ ਨਾ ਕਿਵੇਂ ਸੋਫੀਆ ਦਾ ਸਿਰ ਬਾਹਰ ਕੱਢ ਦਿੰਦਾ ਹੈ। ਇਸ ਕਾਰਨ ਸੋਫੀਆ ਦੀ ਜਾਨ ਤਾਂ ਬਚ ਜਾਂਦੀ ਹੈ, ਪਰ ਇੱਥੇ ਹੁਣ ਉਹ ਦੋਨੋਂ ਹੀ ਉਸ ਦਲਦਲ ਵਿੱਚ ਫਸ ਗਏ ਸੀ। ਪਰ ਜੋਸ਼ ਸੋਫੀਆ ਨੂੰ ਸ਼ਾਂਤ ਕਰਦਾ ਹੈ ਤੇ ਉਸ ਨੂੰ ਸਮਝਾਉਂਦਾ ਹੈ ਕਿ ਜਿੰਨਾ ਜ਼ਿਆਦਾ ਉਹ ਹਿੱਲੇਗੀ, ਉਨਾ ਹੀ ਜ਼ਿਆਦਾ ਉਹ ਇਸ ਦਲਦਲ ਵਿੱਚ ਫਸਦੀ ਜਾਏਗੀ। ਉਸੇ ਦੌਰਾਨ ਸੋਫੀਆ ਨੂੰ ਆਪਣੇ ਪੈਰ ਤੇ ਕੁਝ ਮਹਿਸੂਸ ਹੁੰਦਾ ਹੈ, ਜਿਸ ਕਾਰਨ ਉਹ ਕਾਫੀ ਘਬਰਾ ਜਾਂਦੀ ਹੈ ਤੇ ਜੋਸ਼ ਨੂੰ ਉਹ ਚੀਜ਼ ਬਾਹਰ ਕੱਢਣ ਲਈ ਕਹਿੰਦੀ ਹੈ ਤੇ ਜਦੋਂ ਜੋਸ਼ ਉਸ ਨੂੰ ਬਾਹਰ ਕੱਢਦਾ ਹੈ ਤਾਂ ਇਹ ਕੁਝ ਹੋਰ ਨਹੀਂ ਬਲਕਿ ਇੱਕ ਇਨਸਾਨ ਦੀ ਲਾਸ਼ ਹੁੰਦੀ ਹੈ ਤੇ ਉਹ ਲਾਸ਼ ਦੇਖ ਕੇ ਇਹ ਦੋਨੋਂ ਕਾਫੀ ਡਰ ਜਾਂਦੇ ਹਨ, ਕਿਉਂਕਿ ਸ਼ਾਇਦ ਥੋੜੀ ਦੇਰ ਬਾਅਦ ਉਹ ਵੀ ਇੱਕ ਲਾਸ਼ ਬਣਨ ਵਾਲੇ ਸੀ। ਉਸੇ ਦੌਰਾਨ ਉਹ ਨੋਟਿਸ ਕਰਦੇ ਹਨ ਕਿ ਉਸ ਲਾਸ਼ ਦੇ ਮੋਢਿਆਂ ਤੇ ਇੱਕ ਬੈਗ ਹੁੰਦਾ ਹੈ ਤੇ ਉਹ ਉਸ ਬੈਗ ਨੂੰ ਉਤਾਰ ਲੈਂਦੇ ਹਨ ਤੇ ਉਸ ਲਾਸ਼ ਨੂੰ ਦੁਬਾਰਾ ਦਲਦਲ ਵਿੱਚ ਧੱਕ ਦਿੰਦੇ ਹਨ। ਬੈਗ ਵਿੱਚੋਂ ਇਹਨਾਂ ਨੂੰ ਇੱਕ ਦੋ ਕੰਮ ਦੀਆਂ ਚੀਜ਼ਾਂ ਮਿਲਦੀਆਂ ਹਨ, ਜਿਵੇਂ ਕਿ ਇੱਕ ਟਾਰਚ, ਲਾਈਟਰ, ਇੱਕ ਛੋਟਾ ਜਿਹਾ ਚਾਕੂ ਤੇ ਇੱਕ ਸ਼ਾਟਗਨ ਮਿਲਦੀ ਹੈ, ਜਿਸ ਅੰਦਰ ਹਜੇ ਵੀ ਦੋ ਗੋਲੀਆਂ ਮੌਜੂਦ ਸੀ। ਤੇ ਇੱਥੇ ਜੋਸ਼ ਆਪਣਾ ਦਿਮਾਗ ਲਗਾਉਂਦਾ ਹੈ ਤੇ ਉਸ ਬੈਗ ਨੂੰ ਕੱਟ ਕੇ ਇੱਕ ਰੱਸੀ ਬਣਾਉਣ ਦੀ ਸੋਚਦਾ ਹੈ ਤਾਂ ਕਿ ਉਹ ਉਸ ਦੀ ਮਦਦ ਨਾਲ ਇਸ ਦਲਦਲ ਵਿੱਚੋਂ ਬਾਹਰ ਨਿਕਲ ਸਕਣ। ਦੂਸਰੀ ਤਰਫ ਹੋਟਲ 'ਚ ਮਾਰਕਸ ਨੂੰ ਆਪਣੇ ਦੋਸਤਾਂ ਦੀ ਫਿਕਰ ਹੋਣ ਲੱਗ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਹਾਈਕ ਤੇ ਗਿਆ ਹੋਇਆਂ ਨੂੰ ਕਾਫੀ ਸਮਾਂ ਹੋ ਚੁੱਕਿਆ ਸੀ ਤੇ ਹੁਣ ਤੱਕ ਉਹਨਾਂ ਨੂੰ ਵਾਪਸ ਆ ਜਾਣਾ ਚਾਹੀਦਾ ਸੀ। ਮਾਰਕਸ ਹਜੇ ਇਹ ਸੋਚ ਹੀ ਰਿਹਾ ਹੁੰਦਾ ਹੈ ਕਿ ਉਸੇ ਦੌਰਾਨ ਉਸ ਨੂੰ ਉਸ ਹੋਟਲ ਵਿੱਚ ਇੱਕ ਆਦਮੀ ਆਉਂਦਾ ਹੋਇਆ ਦਿਖਾਈ ਦਿੰਦਾ ਹੈ ਤੇ ਉਸ ਦੇ ਮੋਢਿਆਂ ਤੇ ਸੋਫੀਆ ਦਾ ਬੈਗ ਹੁੰਦਾ ਹੈ।
ਅਸਲ 'ਚ ਇਹ ਉਹੀ ਚੋਰ ਹੁੰਦਾ ਹੈ ਜਿਹੜਾ ਕਿ ਸੋਫੀਆ ਤੇ ਜੋਸ਼ ਪਿੱਛੇ ਲੱਗਿਆ ਹੋਇਆ ਸੀ। ਜਦੋਂ ਮਾਰਕਸ ਉਸ ਆਦਮੀ ਦੇ ਕੋਲ ਜਾਂਦਾ ਹੈ ਤਾਂ ਉਹ ਉਸ ਦੀ ਟੀ-ਸ਼ਰਟ ਤੇ ਖੂਨ ਦੇ ਨਿਸ਼ਾਨ ਦੇਖਦਾ ਹੈ ਤੇ ਉਹ ਸਮਝ ਜਾਂਦਾ ਹੈ ਕਿ ਇਸ ਨੇ ਜ਼ਰੂਰ ਸੋਫੀਆ ਤੇ ਜੋਸ਼ ਨੂੰ ਕੋਈ ਨੁਕਸਾਨ ਪਹੁੰਚਾਇਆ ਹੋਵੇਗਾ। ਮਾਰਕਸ ਤੁਰੰਤ ਉਸ ਤੇ ਹਮਲਾ ਕਰ ਦਿੰਦਾ ਹੈ ਤੇ ਇਸ ਹਾਥਾਪਾਈ 'ਚ ਉਸ ਚੋਰ ਦੀ ਗਨ ਨੀਚੇ ਗਿਰ ਜਾਂਦੀ ਹੈ, ਪਰ ਇਸ ਤੋਂ ਪਹਿਲਾਂ ਕਿ ਉਹਨਾਂ ਦੀ ਲੜਾਈ ਜ਼ਿਆਦਾ ਵੱਧਦੀ, ਹੋਟਲ ਦਾ ਸਟਾਫ ਉਹਨਾਂ ਨੂੰ ਅਲੱਗ ਕਰ ਦਿੰਦਾ ਹੈ। ਦੂਸਰੀ ਤਰਫ ਜੋਸ਼ ਨੇ ਬੈਗ ਨੂੰ ਕੱਟ ਕੇ ਇੱਕ ਰੱਸੀ ਬਣਾ ਲਈ ਸੀ ਤੇ ਫਿਰ ਉਸ ਨੂੰ ਇੱਕ ਪੱਥਰ 'ਚ ਫਸਾਉਣ ਦੀ ਕੋਸ਼ਿਸ਼ ਕਰਨ ਲੱਗ ਜਾਂਦਾ ਹੈ, ਪਰ ਇਹਨਾਂ ਦੀ ਇਹ ਰੱਸੀ ਛੋਟੀ ਰਹਿ ਜਾਂਦੀ ਹੈ, ਜਿਸ ਕਾਰਨ ਉਹ ਕਾਫੀ ਨਿਰਾਸ਼ ਹੋ ਜਾਂਦੇ ਹਨ। ਪਰ ਥੋੜੀ ਦੇਰ ਬਾਅਦ ਉਹ ਦੋਨੋਂ ਇੱਕ ਹੈਲੀਕਾਪਟਰ ਨੂੰ ਅਸਮਾਨ ਵਿੱਚ ਦੇਖਦੇ ਹਨ ਤੇ ਇਹਨਾਂ ਦੀ ਉਮੀਦ ਦੁਬਾਰਾ ਜਾਗ ਜਾਂਦੀ ਹੈ ਤੇ ਉਹ ਦੋਨੋਂ ਉੱਚੀ ਉੱਚੀ ਸ਼ੋਰ ਮਚਾਉਣ ਲੱਗ ਜਾਂਦੇ ਹਨ ਤਾਂ ਕਿ ਹੈਲੀਕਾਪਟਰ ਦਾ ਪਾਇਲਟ ਉਹਨਾਂ ਨੂੰ ਨੋਟਿਸ ਕਰ ਸਕੇ। ਪਰ ਇਸ ਸੰਘਣੇ ਜੰਗਲ ਵਿੱਚ ਇਹਨਾਂ ਨੂੰ ਦੇਖ ਸਕਣਾ ਲਗਭਗ ਇੰਪੋਸੀਬਲ ਹੀ ਸੀ। ਇੱਥੇ ਸੋਫੀਆ ਲਾਈਟਰ ਦੀ ਮਦਦ ਨਾਲ ਆਸ-ਪਾਸ ਦੀਆਂ ਚੀਜ਼ਾਂ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਕਿ ਧੂੰਏਂ ਕਰਕੇ ਹੈਲੀਕਾਪਟਰ ਵਿੱਚ ਬੈਠਾ ਪਾਇਲਟ ਇਹਨਾਂ ਨੂੰ ਦੇਖ ਸਕੇ, ਪਰ ਇਹਨਾਂ ਦੇ ਆਸ-ਪਾਸ ਦੀਆਂ ਚੀਜ਼ਾਂ ਗਿੱਲੀਆਂ ਹੋਣ ਕਰਕੇ ਸੋਫੀਆ ਅੱਗ ਨਹੀਂ ਜਲਾ ਸਕੀ ਸੀ, ਜਿਸ ਕਾਰਨ ਸੋਫੀਆ ਦਾ ਇਹ ਆਈਡੀਆ ਵੀ ਫੇਲ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਉਹ ਉਸ ਰੱਸੀ ਨੂੰ ਜਲਾਉਣ ਦਾ ਫੈਸਲਾ ਕਰਦੀ ਹੈ, ਪਰ ਜੋਸ਼ ਉਸ ਨੂੰ ਰੋਕ ਦਿੰਦਾ ਹੈ ਕਿਉਂਕਿ ਉਹ ਰੱਸੀ ਇਹਨਾਂ ਦੇ ਇੱਥੋਂ ਬਾਹਰ ਨਿਕਲਣ ਦਾ ਇੱਕ ਆਖਰੀ ਰਸਤਾ ਸੀ। ਥੋੜੀ ਦੇਰ ਬਾਅਦ ਉਹ ਹੈਲੀਕਾਪਟਰ ਵੀ ਉੱਥੋਂ ਚਲਾ ਜਾਂਦਾ ਹੈ ਤੇ ਇਹ ਦੋਨੋਂ ਖੁਦ ਨੂੰ ਬਚਾਉਣ ਲਈ ਕੁਝ ਨਹੀਂ ਕਰ ਸਕੇ ਸੀ। ਇੱਥੇ ਸੋਫੀਆ ਨੂੰ ਖਿਆਲ ਆਉਂਦਾ ਹੈ ਕਿ ਕਿਉਂ ਨਾ ਉਹ ਆਪਣੀ ਜੈਕਟ ਨੂੰ ਕੱਟ ਕੇ ਥੋੜੀ ਹੋਰ ਰੱਸੀ ਬਣਾ ਲਵੇ, ਪਰ ਜੋਸ਼ ਉਸ ਨੂੰ ਇਹ ਕਰਨ ਤੋਂ ਮਨਾ ਕਰ ਦਿੰਦਾ ਹੈ ਕਿਉਂਕਿ ਜੇਕਰ ਉਸਨੇ ਆਪਣੀ ਜੈਕਟ ਉਤਾਰੀ ਤਾਂ ਡੁੱਬ ਕੇ ਤਾਂ ਦੂਰ, ਉਹ ਠੰਡ ਨਾਲ ਹੀ ਮਰ ਜਾਏਗੀ। ਜੋਸ਼ ਨੂੰ ਹਜੇ ਵੀ ਉਮੀਦ ਸੀ ਕਿ ਉਹਨਾਂ ਦਾ ਦੋਸਤ ਮਾਰਕਸ ਉਹਨਾਂ ਨੂੰ ਬਚਾਉਣ ਲਈ ਜ਼ਰੂਰ ਆਵੇਗਾ, ਜਦਕਿ ਸੋਫੀਆ ਨੇ ਹਾਰ ਮੰਨ ਕੇ ਆਪਣੀ ਮੌਤ ਕਬੂਲ ਕਰ ਲਈ ਸੀ। ਉਸੇ ਦੌਰਾਨ ਸੋਫੀਆ ਨੂੰ ਆਪਣੀ ਗਰਦਨ ਤੇ ਦਰਦ ਮਹਿਸੂਸ ਹੁੰਦਾ ਹੈ ਕਿਉਂਕਿ ਕੁਝ ਜੰਗਲੀ ਕੀੜੀਆਂ ਉਸ ਦੀ ਗਰਦਨ ਤੇ ਚੜ੍ਹ ਗਈਆਂ ਸੀ। ਉਹ ਦਰਦ ਨਾਲ ਚੀਕਣ ਲੱਗ ਜਾਂਦੀ ਹੈ। ਇਹ ਦੇਖ ਕੇ ਜੋਸ਼ ਉਸ ਨੂੰ ਇੱਕ ਸ਼ਰਾਬ ਦੀ ਬੋਤਲ ਦਿੰਦਾ ਹੈ ਤੇ ਉਸ ਨੂੰ ਆਪਣੀ ਗਰਦਨ ਤੇ ਪਾਉਣ ਲਈ ਕਹਿੰਦਾ ਹੈ। ਉਹ ਸ਼ਰਾਬ ਪਾਉਂਦੇ ਹੀ ਸਾਰੀਆਂ ਕੀੜੀਆਂ ਭੱਜ ਜਾਂਦੀਆਂ ਹਨ ਤੇ ਸੋਫੀਆ ਨੂੰ ਰਾਹਤ ਦਾ ਸਾਹ ਆਉਂਦਾ ਹੈ, ਪਰ ਉਸ ਨੂੰ ਜੋਸ਼ ਕੋਲ ਸ਼ਰਾਬ ਦੀ ਬੋਤਲ ਦੇਖ ਕੇ ਕਾਫੀ ਹੈਰਾਨੀ ਹੁੰਦੀ ਹੈ ਕਿਉਂਕਿ ਉਸਨੇ ਤਾਂ ਕਿਹਾ ਸੀ ਕਿ ਉਸਨੇ ਸ਼ਰਾਬ ਪੀਣੀ ਛੱਡ ਦਿੱਤੀ ਹੈ। ਪਰ ਜੋਸ਼ ਉਸ ਨੂੰ ਕਹਿੰਦਾ ਹੈ ਕਿ ਉਹਨਾਂ ਦੇ ਵਿਗੜਦੇ ਰਿਸ਼ਤੇ ਕਾਰਨ ਉਸਨੇ ਸ਼ਰਾਬ ਨੂੰ ਦੁਬਾਰਾ ਮੂੰਹ ਲਾ ਲਿਆ ਸੀ। ਇਹਨਾਂ ਦੋਨਾਂ ਦੇ ਝਗੜਿਆਂ ਨੇ ਇੱਕ ਦੂਸਰੇ ਦਾ ਜੀਣਾ ਹਰਾਮ ਕੀਤਾ ਹੋਇਆ ਸੀ ਤੇ ਇਹਨਾਂ ਚੋਂ ਕੋਈ ਵੀ ਇੱਕ ਦੂਸਰੇ ਨਾਲ ਰਹਿ ਕੇ ਖੁਸ਼ ਨਹੀਂ ਸੀ। ਗੱਲਾਂ-ਗੱਲਾਂ ਵਿੱਚ ਸੋਫੀਆ ਨੂੰ ਖਿਆਲ ਆਉਂਦਾ ਹੈ ਕਿ ਜੇਕਰ ਉਹ ਇਸ ਸ਼ਾਟਗਨ ਨਾਲ ਫਾਇਰ ਕਰ ਦਿੰਦੇ ਤਾਂ ਸ਼ਾਇਦ ਉਸ ਹੈਲੀਕਾਪਟਰ ਨੂੰ ਪਤਾ ਲੱਗ ਜਾਂਦਾ, ਪਰ ਉਦੋਂ ਇਹਨਾਂ ਦੇ ਦਿਮਾਗ ਨੇ ਕੰਮ ਨਹੀਂ ਕੀਤਾ ਸੀ ਤੇ ਹੁਣ ਉਹ ਹੈਲੀਕਾਪਟਰ ਵੀ ਉੱਥੋਂ ਜਾ ਚੁੱਕਿਆ ਸੀ। ਉਸ ਤੋਂ ਬਾਅਦ ਸੋਫੀਆ ਸ਼ਾਟਗਨ ਦੇ ਪਟੇ ਨੂੰ ਕੱਟ ਕੇ ਉਸ ਨੂੰ ਰੱਸੀ ਨਾਲ ਜੋੜ ਦਿੰਦੀ ਹੈ, ਪਰ ਹਜੇ ਵੀ ਉਸ ਦੀ ਲੰਬਾਈ ਇੰਨੀ ਨਹੀਂ ਹੋਈ ਸੀ ਕਿ ਉਹ ਰੱਸੀ ਪੱਥਰ ਤੱਕ ਪਹੁੰਚ ਸਕੇ ਤੇ ਉਹ ਬਾਹਰ ਆ ਸਕਣ। ਉਸੇ ਦੌਰਾਨ ਉਹਨਾਂ ਕੋਲ ਇੱਕ ਹੋਰ ਮੁਸੀਬਤ ਆ ਜਾਂਦੀ ਹੈ। ਸੋਫੀਆ ਦੇਖਦੀ ਹੈ ਕਿ ਇੱਕ ਜ਼ਹਿਰੀਲਾ ਸੱਪ ਜੋਸ਼ ਦੀ ਤਰਫ ਆ ਰਿਹਾ ਹੁੰਦਾ ਹੈ। ਜੋਸ਼ ਬਿਨਾਂ ਹਿੱਲੇ ਉੱਥੇ ਹੀ ਖੜਾ ਰਹਿੰਦਾ ਹੈ ਤਾਂ ਕਿ ਸੱਪ ਉਸ ਨੂੰ ਨੋਟਿਸ ਨਾ ਕਰ ਸਕੇ ਤੇ ਚੁੱਪਚਾਪ ਅੱਗੇ ਨਿਕਲ ਜਾਵੇ, ਪਰ ਉਸ ਦਾ ਇਹ ਤਰੀਕਾ ਕੰਮ ਨਹੀਂ ਕਰਦਾ ਤੇ ਦੇਖਦੇ ਹੀ ਦੇਖਦੇ ਉਹ ਸੱਪ ਜੋਸ਼ ਦੇ ਬਹੁਤ ਨਜ਼ਦੀਕ ਆ ਜਾਂਦਾ ਹੈ।
ਇਹ ਦੇਖ ਕੇ ਜੋਸ਼ ਸੋਫੀਆ ਨੂੰ ਸੱਪ ਤੇ ਗੋਲੀ ਚਲਾਉਣ ਲਈ ਕਹਿੰਦਾ ਹੈ, ਪਰ ਇਸ ਤੋਂ ਪਹਿਲਾਂ ਕਿ ਉਹ ਸੱਪ ਤੇ ਫਾਇਰ ਕਰਦੀ, ਉਹ ਸੱਪ ਜੋਸ਼ ਦੇ ਹੱਥ ਨੂੰ ਡੰਗ ਲੈਂਦਾ ਹੈ ਤੇ ਉੱਥੋਂ ਚਲਾ ਜਾਂਦਾ ਹੈ। ਇਹ ਦੇਖ ਕੇ ਸੋਫੀਆ ਜਲਦੀ-ਜਲਦੀ ਜੋਸ਼ ਦੇ ਹੱਥ ਤੇ ਇੱਕ ਕੱਪੜਾ ਬੰਨ੍ਹ ਦਿੰਦੀ ਹੈ ਤਾਂ ਕਿ ਜ਼ਹਿਰ ਉਸ ਦੇ ਸਰੀਰ ਵਿੱਚ ਨਾ ਫੈਲ ਸਕੇ। ਪਰ ਜੋਸ਼ ਇਹ ਜਾਣਦਾ ਸੀ ਕਿ ਉਹ ਸੱਪ ਬਹੁਤ ਹੀ ਜ਼ਿਆਦਾ ਜ਼ਹਿਰੀਲਾ ਹੈ ਤੇ ਜੇਕਰ ਉਹ ਕਿਸੇ ਨੂੰ ਡੰਗ ਮਾਰ ਦੇਵੇ ਤਾਂ 6 ਘੰਟਿਆਂ ਦੇ ਅੰਦਰ ਅੰਦਰ ਉਸ ਦੀ ਮੌਤ ਪੱਕੀ ਹੈ। ਹੁਣ ਉਸ ਜ਼ਹਿਰ ਕਾਰਨ ਜੋਸ਼ ਦੇ ਹੱਥ ਪੈਰ ਆਕੜਨ ਲੱਗ ਜਾਂਦੇ ਹਨ ਤੇ ਉਸ ਦਾ ਪੂਰਾ ਸਰੀਰ ਵੀ ਸੁੰਨ ਹੋ ਜਾਂਦਾ ਹੈ। ਦੂਸਰੀ ਤਰਫ ਮਾਰਕਸ ਤੇ ਉਸ ਚੋਰ ਨੂੰ ਪੁਲਿਸ ਕੁੱਟਮਾਰ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੰਦੀ ਹੈ। ਇੱਥੇ ਮਾਰਕਸ ਉਸ ਚੋਰ ਨੂੰ ਆਪਣੀ ਮਹਿੰਗੀ ਘੜੀ ਦਾ ਲਾਲਚ ਦਿੰਦਾ ਹੈ ਤੇ ਉਸ ਤੋਂ ਆਪਣੇ ਦੋਸਤਾਂ ਦੇ ਬਾਰੇ ਪੁੱਛਦਾ ਹੈ ਤੇ ਉਹ ਚੋਰ ਮਾਰਕਸ ਨੂੰ ਦੱਸਦਾ ਹੈ ਕਿ ਮੈਨੇ ਉਹਨਾਂ ਦੋਨਾਂ ਨੂੰ ਮਾਰਿਆ ਤਾਂ ਨਹੀਂ, ਪਰ ਉਹ ਜੰਗਲ ਦੇ ਜਿਸ ਰਾਸਤੇ ਗਏ ਹਨ ਉੱਥੇ ਉਹਨਾਂ ਦੀ ਮੌਤ ਪੱਕੀ ਹੈ। ਉਹ ਦੋਨੋਂ ਜੰਗਲ ਦੇ ਉਸ ਰਾਸਤੇ ਵੱਲ ਗਏ ਹਨ ਜਿੱਥੇ ਜਾਣ ਦੀ ਕੋਈ ਸੋਚ ਵੀ ਨਹੀਂ ਸਕਦਾ। ਦੂਸਰੀ ਤਰਫ ਜੋਸ਼ ਦੀ ਪੂਰੀ ਬਾਡੀ ਵਿੱਚ ਜ਼ਹਿਰ ਫੈਲਦਾ ਜਾ ਰਿਹਾ ਸੀ ਤੇ ਉਸ ਦੀ ਹਾਲਤ ਕਾਫੀ ਖਰਾਬ ਹੋ ਗਈ ਸੀ। ਜ਼ਹਿਰ ਕਾਰਨ ਉਸ ਦੀ ਗਰਦਨ ਤੇ ਕਾਫੀ ਖੂਨ ਜਮ੍ਹਾਂ ਹੋ ਜਾਂਦਾ ਹੈ, ਜਿਸ ਕਾਰਨ ਉਸ ਨੂੰ ਕਿਸੇ ਵੀ ਟਾਈਮ ਹਾਰਟ ਅਟੈਕ ਆ ਸਕਦਾ ਸੀ। ਹੁਣ ਸੋਫੀਆ ਆਪਣੇ ਪਤੀ ਨੂੰ ਇਸ ਤਰ੍ਹਾਂ ਮਰਦੇ ਹੋਏ ਨਹੀਂ ਦੇਖ ਸਕਦੀ ਸੀ, ਇਸ ਲਈ ਉਹ ਚਾਕੂ ਨੂੰ ਗਰਮ ਕਰਦੀ ਹੈ ਤੇ ਜੋਸ਼ ਦੀ ਗਰਦਨ ਤੇ ਬਣੀ ਖੂਨ ਦੀ ਗੱਠ ਨੂੰ ਕੱਟ ਦਿੰਦੀ ਹੈ, ਜਿਸ ਕਾਰਨ ਜੋਸ਼ ਦਾ ਕਾਫੀ ਖੂਨ ਵਹਿ ਜਾਂਦਾ ਹੈ ਤੇ ਦਰਦ ਕਾਰਨ ਉਹ ਉੱਥੇ ਹੀ ਬੇਹੋਸ਼ ਹੋ ਜਾਂਦਾ ਹੈ। ਹੁਣ ਤੱਕ ਸੋਫੀਆ ਵੀ ਕਾਫੀ ਥੱਕ ਗਈ ਸੀ, ਇਸ ਲਈ ਉਸ ਨੂੰ ਵੀ ਨੀਂਦ ਆ ਜਾਂਦੀ ਹੈ। ਥੋੜੀ ਦੇਰ ਬਾਅਦ ਜਦੋਂ ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਦੇਖਦੀ ਹੈ ਕਿ ਜੋਸ਼ ਪਹਿਲਾਂ ਨਾਲੋਂ ਕਾਫੀ ਬਿਹਤਰ ਦਿਖਾਈ ਦੇ ਰਿਹਾ ਹੁੰਦਾ ਹੈ। ਹਾਲਾਂਕਿ ਹਜੇ ਵੀ ਉਸ ਦੀ ਬਾਡੀ ਵਿੱਚ ਜ਼ਹਿਰ ਫੈਲ ਰਿਹਾ ਹੁੰਦਾ ਹੈ ਤੇ ਉਹ ਅਜੇ ਵੀ ਖਤਰੇ ਤੋਂ ਬਾਹਰ ਨਹੀਂ ਹੁੰਦਾ। ਹੁਣ ਸੋਫੀਆ ਠਾਣ ਲੈਂਦੀ ਹੈ ਕਿ ਉਹ ਕਿਸੇ ਵੀ ਤਰ੍ਹਾਂ ਜੋਸ਼ ਨੂੰ ਇੱਥੋਂ ਬਾਹਰ ਕੱਢ ਕੇ ਹੀ ਰਹੇਗੀ ਤੇ ਉਸ ਦੀ ਜਾਨ ਬਚਾਏਗੀ ਤੇ ਇਸ ਲਈ ਉਹ ਇੱਕ ਪਲਾਨ ਬਣਾਉਂਦੀ ਹੈ ਕਿ ਉਹ ਉਸ ਸੱਪ ਨੂੰ ਮਾਰ ਕੇ ਉਸ ਦੀ ਬਾਡੀ ਨੂੰ ਉਸ ਰੱਸੀ ਨਾਲ ਜੋੜ ਦੇਵੇਗੀ। ਇਸ ਤੋਂ ਬਾਅਦ ਉਹ ਆਸ-ਪਾਸ ਦੀਆਂ ਚੀਜ਼ਾਂ ਨੂੰ ਸੱਟ ਕੇ ਸੱਪ ਨੂੰ ਉਕਸਾਉਣ ਲੱਗ ਜਾਂਦੀ ਹੈ, ਜਿਸ ਕਾਰਨ ਉਹ ਸੱਪ ਹੌਲੀ-ਹੌਲੀ ਉਸ ਦੀ ਤਰਫ ਆਉਣ ਲੱਗ ਜਾਂਦਾ ਹੈ। ਪਰ ਹੁਣ ਸਮੱਸਿਆ ਇਹ ਹੁੰਦੀ ਹੈ ਕਿ ਉਹ ਸੱਪ ਸੋਫੀਆ ਦੇ ਪਿੱਛੋਂ ਦੀ ਆ ਰਿਹਾ ਹੁੰਦਾ ਹੈ, ਜਿਸ ਕਾਰਨ ਉਸ ਤੇ ਨਿਸ਼ਾਨਾ ਲਗਾਉਣਾ ਸੋਫੀਆ ਲਈ ਕਾਫੀ ਮੁਸ਼ਕਲ ਹੁੰਦਾ ਹੈ। ਇਸ ਲਈ ਸੋਫੀਆ ਇੱਕ ਚਾਕੂ ਦੀ ਰਿਫਲੈਕਸ਼ਨ ਵਿੱਚ ਉਸ ਸੱਪ ਨੂੰ ਦੇਖਦੀ ਹੈ ਤੇ ਆਪਣੇ ਅੰਦਾਜ਼ੇ ਨਾਲ ਗੋਲੀ ਚਲਾ ਦਿੰਦੀ ਹੈ, ਪਰ ਬਦਕਿਸਮਤੀ ਨਾਲ ਉਸ ਦਾ ਨਿਸ਼ਾਨਾ ਚੂਕ ਜਾਂਦਾ ਹੈ ਤੇ ਦੇਖਦੇ ਹੀ ਦੇਖਦੇ ਸੱਪ ਉਸ ਦੇ ਕਾਫੀ ਨਜ਼ਦੀਕ ਆ ਜਾਂਦਾ ਹੈ ਤੇ ਉਸ ਦੀ ਗਰਦਨ ਤੇ ਲਿਪਟ ਜਾਂਦਾ ਹੈ। ਉਹ ਸੋਫੀਆ ਨੂੰ ਡੰਗ ਮਾਰਨ ਹੀ ਵਾਲਾ ਹੁੰਦਾ ਹੈ ਕਿ ਉਸੇ ਦੌਰਾਨ ਜੋਸ਼ ਉਸ ਦੀ ਗਰਦਨ ਫੜ ਕੇ ਉਸ ਤੇ ਚਾਕੂ ਨਾਲ ਹਮਲਾ ਕਰ ਦਿੰਦਾ ਹੈ। ਇਸ ਤੋਂ ਬਾਅਦ ਸੋਫੀਆ ਸੱਪ ਦੀ ਖੱਲ ਉਤਾਰਦੀ ਹੈ ਤੇ ਉਸ ਨੂੰ ਰੱਸੀ ਨਾਲ ਜੋੜ ਦਿੰਦੀ ਹੈ ਤੇ ਉਹ ਉਸ ਰੱਸੀ ਨੂੰ ਪੱਥਰ ਵਿੱਚ ਫਸਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਕਾਫੀ ਮਿਹਨਤ ਤੋਂ ਬਾਅਦ ਆਖਿਰਕਾਰ ਉਹ ਕਾਮਯਾਬ ਹੋ ਜਾਂਦੀ ਹੈ। ਸੋਫੀਆ ਰੱਸੀ ਨੂੰ ਖਿੱਚ ਕੇ ਕਿਵੇਂ ਨਾ ਕਿਵੇਂ ਦਲਦਲ ਵਿੱਚੋਂ ਬਾਹਰ ਆ ਜਾਂਦੀ ਹੈ। ਜੋਸ਼ ਨੂੰ ਕੱਢਣ ਲਈ ਆਪਣਾ ਹੱਥ ਅੱਗੇ ਵਧਾਉਂਦੀ ਹੈ, ਪਰ ਜ਼ਹਿਰ ਕਰਕੇ ਜੋਸ਼ ਦੀ ਪੂਰੀ ਬਾਡੀ ਆਕੜ ਚੁੱਕੀ ਸੀ ਤੇ ਉਹ ਇੱਕ ਜ਼ਿੰਦਾ ਲਾਸ਼ ਬਣ ਚੁੱਕਿਆ ਸੀ। ਹੁਣ ਸੋਫੀਆ ਕੋਲ ਕੋਈ ਹੋਰ ਚਾਰਾ ਨਹੀਂ ਹੁੰਦਾ, ਇਸ ਲਈ ਉਹ ਜੰਗਲ ਵਿੱਚ ਅੱਗੇ ਵਧਣ ਲੱਗ ਜਾਂਦੀ ਹੈ ਤਾਂ ਕਿ ਉਹ ਕਿਸੇ ਨੂੰ ਮਦਦ ਲਈ ਬੁਲਾ ਸਕੇ। ਥੋੜੀ ਦੇਰ ਬਾਅਦ ਰਾਤ ਹੋ ਜਾਂਦੀ ਹੈ ਤੇ ਸੋਫੀਆ ਕਿਵੇਂ ਨਾ ਕਿਵੇਂ ਜੰਗਲ ਵਿੱਚੋਂ ਬਾਹਰ ਆ ਜਾਂਦੀ ਹੈ ਤੇ ਖੁਸ਼ਕਿਸਮਤੀ ਨਾਲ ਉੱਥੇ ਮਾਰਕਸ ਵੀ ਇੱਕ ਐਂਬੂਲੈਂਸ ਨਾਲ ਉੱਥੇ ਪਹੁੰਚ ਜਾਂਦਾ ਹੈ। ਉਹ ਫੌਰਨ ਸੋਫੀਆ ਨੂੰ ਐਂਬੂਲੈਂਸ ਵਿੱਚ ਬਿਠਾਉਂਦੇ ਹਨ ਤੇ ਜੋਸ਼ ਦੀ ਤਲਾਸ਼ ਵਿੱਚ ਨਿਕਲ ਜਾਂਦੇ ਹਨ। ਇੱਧਰ ਸੋਫੀਆ ਉਮੀਦ ਭਰੀਆਂ ਨਿਗਾਹਾਂ ਨਾਲ ਜੋਸ਼ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ। ਥੋੜੀ ਦੇਰ ਬਾਅਦ ਰੈਸਕਿਊ ਟੀਮ ਜੋਸ਼ ਨੂੰ ਇੱਕ ਸਟਰੈਚਰ ਤੇ ਪਾ ਕੇ ਲਿਆ ਰਹੀ ਹੁੰਦੀ ਹੈ ਤੇ ਜੋਸ਼ ਨੂੰ ਜਿੰਦਾ ਦੇਖ ਕੇ ਸੋਫੀਆ ਦੀ ਜਾਨ ਵਿੱਚ ਜਾਨ ਆ ਜਾਂਦੀ ਹੈ। ਇਸ ਤਰ੍ਹਾਂ ਇਹਨਾਂ ਦੋਨਾਂ ਦੀ ਜਾਨ ਤੇ ਇਹਨਾਂ ਦਾ ਰਿਸ਼ਤਾ ਦੋਨੋਂ ਹੀ ਬਚ ਜਾਂਦੇ ਹਨ ਤੇ ਇੱਥੇ ਹੀ ਇਸ ਫਿਲਮ ਦੀ ਕਹਾਣੀ ਖਤਮ ਹੋ ਜਾਂਦੀ ਹੈ। ਧੰਨਵਾਦ।